ਮਸਯੂਰ ਜੀ ਸਰ ਨਰੇਸ਼ ਸਰ ਆਈ ਕੁਮਾਰ ਜੀ ਬੱਚਾ ਆੜੋੜ ਬੇਦੀਪੜਾ ਗਲੀਆਂ ਬੰਨਾ ਹੋ ਆਰੇ ਸਰ ਮੈਂ ਮੇਰੀ ਬੇਟੀ ਡੋਗ ਨੂੰ ਪਾਣ ਗਈ ਖਾਣਾ ਤੋਂ ਨੂੰ ਕੁੜੀ ਨੂੰ ਮਾਰਾ ਮਾਰਾ ਚੰਗਾ ਬੋਲਿਆ ਅਮ ਸੋ ਸੋ ਨੂੰ ਨਹੀਂ ਉਹ ਜੇ ਮੇਰੀ ਕੁੜੀ ਮੇਰੇ ਰੋਣ ਆ ਗਈ ਮੈਂ ਕਿਹਾ ਪਾਪਾ ਡੋਗ ਨੂੰ ਮਾਰਿਆ ਤੇ ਮੈਂ ਹੌਸਲੇ ਬਾੜ ਗਿਆ ਤੇ ਡੋਗ ਨੂੰ ਇਹਨੇ ਫੜ ਕੇ ਛੋਟੀ ਮਾਰੀ ਜ਼ੋਰ ਦੀ ਤੇ ਮੈਂ ਡੋਗ ਨੂੰ ਫੜ ਲਿਆ ਮੈਨੂੰ ਵੇਖਿਆ ਨਹੀਂ ਗਿਆ ਤੇ ਮੈਡ ਡੋਗ ਚੁੱਕਿਆ ਨਾ ਕਿ ਮੈਂ ਫੜਾ ਹੂੰ ਦੂਜੀ ਏਰੀ ਮਾਰ ਕੇ ਵਿਖਾ ਇਹਨੇ ਮਾਰੇ ਦੂਜੀ ਏਰੀ ਮਾਰ ਡਾਂਗ ਮਾਰੀ ਉਹਨੇ ਫੇਰ ਮਾਰਦੀ ਡਾਕ ਡੋਗ ਮੇਰੇ ਥੋੜੋ ਪਿਆ ਕਲੀ ਦੇ ਸਾਡੇ ਮਹੱਲੇ ਦਾ ਡਾਕਟਰ ਸਾਹਿਬ ਹੈਗੇ ਡਾ ਵੀ ਡੋਗ ਨੂੰ ਬੜਾ ਪਿਆਰ ਕਰਦੇ ਆ ਤੇ ਇਹਨਾਂ ਨੇ ਫੜ ਲਿਆ ਇਹਨਾਂ ਨੇ ਮੈਨੂੰ ਨਹੀਂ ਵੇਖਿਆ ਡੋਗ ਨੂੰ ਵੇਖਿਆ ਜੋ ਇਹਨਾਂ ਨੇ ਡੋਗ ਨੂੰ ਫੜਿਆ ਤੇ ਫੇਰ ਆਵਾਜ਼ ਮੈਂ ਕਿਹਾ ਥੋਨੂੰ ਹੁਣ ਤੋਂ ਮਾਰਿਆ ਹੁਣ ਮੈਨੂੰ ਮਾਰਨ ਨਾ ਮਾਰਤਾ ਨੇ ਭਾਈ ਮੈਨੇ ਮੈਨੂੰ ਫੜ ਲਿਆ ਇਹਨਾਂ ਨੇ ਮੈਂ ਜੂੜਾ ਫੜ ਲਿਆ ਦਾ ਮੈਂ ਹੁਣ ਮਾਰ ਫੜਿਆ ਫੜ ਲਿਆ ਸੋ ਮੇਰੇ ਹੱਥੋਂ ਲੱਤਾਂ ਤੇ ਮੇਰੇ ਆ ਇੱਥੇ ਸਿੱਧੀ ਮਾਰੀ ਚੀਜ਼ ਡਾਂਗ ਮਾਰੀ ਇੱਕ ਪਹਿਲੇ ਡਾਂਗ ਮਾਰੀ ਡਾਂਗ ਨਹੀਂ ਟੁੱਟ ਗਈ ਐ ਫਿਰ ਛੋਟਾ ਮੁੰਡਾ ਆਇਆ ਨਾਲ ਭਰਾ ਦਾ ਉਹਨੇ ਦਤਰੀ ਏਡੀ ਕੁ ਖੜੀ ਉਹ ਲਿਆ ਕੇ ਮੇਰੇ ਮਾਰੀ ਮੈਨੂੰ ਉੱਥੇ ਉਹਨੇ ਮੈਂ ਡੇਪਿਆ ਮੇਰੀ ਬੇਟੀ ਮੇਰੇ ਉੱਪਰ ਦੇਪੀ ਮੇਰਾ ਬੇਟਾ ਵੀ ਡੇਪਿਆ ਉਹਨਾਂ ਦਾ ਛੋਟਾ ਲੱਗਿਆ ਉਹਨਾਂ ਦਾ ਕੋਈ ਨਹੀਂ ਲੱਗੀ ਸਾਡਾ ਉਹਨਾਂ ਦਾ ਮੱਲਾ ਭਾਈ ਮੱਲਾ ਮੇਰੇ ਨਾਲ ਹੈ ਮੱਲੇ ਬਿਸ਼ੱਕ ਮੱਲੇ ਵਾਲੇ ਬੋਲ ਸਕਦੇ ਮੈਨੂੰ ਮੈਨੂੰ ਇਨਸਾਫ ਚਾਹੀਦਾ ਮੇਰੇ ਮਹੱਲੇ ਦੇ ਮੇਰੇ ਨਾਲ ਹੈਗਾ ਮੈਨੂੰ ਇਨਸਾਫ ਚਾਹੀਦਾ ਮੈਂ ਪਪਲ ਵਾਲੇ ਸਰ ਉਸ ਵੇਲੇ ਵਿੱਚ ਹੁੰਦੇ ਖੂਨ ਚ ਇਹਨਾਂ ਨੇ ਆਪਣੀ ਗੱਡੀ ਦਿੱਤੀ ਐਕਟਵਾ ਮੈਂ ਐਕਟਵਾ ਦੇ ਆਪਣੀ ਵਾਈਫ ਨੂੰ ਭਾਇਆ ਤੇ ਮੈਂ ਨਾਲ ਹੀ ਉਸ ਦੇ ਖੂਨ ਵਗਦੇ ਵਗਦੇ ਚਲਾ ਗਿਆ ਉੱਥੇ ਇਹ ਵੀ ਆਪਣੇ ਡੋਗ ਲੈ ਗਏ ਨਾਲ ਪੁਲਿਸ ਕਹਿੰਦੀ ਉਹਨਾਂ ਵੇਖਿਆ ਪਵੇ ਇੱਕੇ ਬਗਾ ਕਹਿੰਦੇ ਸਾਨੂੰ ਕਹਿੰਦਾ ਐਫਰ ਉਹ ਉੱਥੇ ਸੌ ਉੱਥੇ ਜਲ ਜਾ ਸਿਵਲ ਹਸਪੀਟਲ ਸਾਨੂੰ ਉਹ ਦੇ ਕੇ ਮਨਾਵਣੂ ਕੇ ਦੇ ਦਿੱਤਾ ਕਿ ਆਪਾਂ ਚਲੇਗਾ ਬਾ ਸਾਡੀ ਬਾਤ ਇਨੇ ਨਾਲ ਕੁਝ ਆਈ ਸਾਨੂੰ ਇਨਸਾਫ ਚਾਹੀਦਾ ਬਸ ਗਰੀਬੰਦਾ ਰੇੜੀ ਲਾਣ ਡਿਆ ਮੈਂ ਚਾਰ ਪੰਜ ਦਿਨ ਹੋ ਗਏ ਮੈਂ ਘਰ ਬੈਠਾ ਮੈਂ ਲੋਕ ਕਹਿੰਦੇ ਨਾ 1000 2000 ਰੁਪਏ ਪਰਸੂ ਫੜਿਆ ਨਾ ਮੈਂ ਤੁਹਾਨੂੰ ਬਾਬ ਦੇ ਦਾਂਗਾ ਹਾਂਜੀ ਆਪਣਾ ਨਾਮ ਹਾਂਜੀ ਸਰ ਮੈਂ ਪਲਕ ਮੇਰੇ ਹਸਬੰਦ ਰਾਜਕੁਮਾਰ ਮੈਂ ਖਜ਼ਾਨੇ ਗੇਟ ਬੇਤੀ ਪ੍ਰੋਪਰ ਮਸ਼ਹੂਦ ਦਮ ਸਿੰਘ ਕਲੋਨੀ ਨੋਨ ਨੰਬਰ ਗਲੀ ਚ ਰਹਿੰਦੀ ਆ ਮੇ ਸਾਡੇ ਗਵਾਂਢੀ ਆ ਜਿਹੜੇ ਉਹਨਾਂ ਨੇ ਡੌਗ ਕਰਕੇ ਡੌਗ ਨੂੰ ਵੀ ਡੈਮੇਜ ਕਰਤਾ ਇੱਕ ਖਾਣਾ ਪਾਣ ਦੀ ਵਜ੍ਹਾ ਤੇ ਨਾਲ ਅਸੀਂ ਖਾਣਾ ਪਾਂਦੇ ਖਾਣਾ ਖਾਣਾ ਪਾਣ ਕਰਕੇ ਡੌਗ ਨੂੰ ਵੀ ਡੈਮੇਜ ਕਰਤਾ 6 ਮਹੀਨਿਆਂ ਦਾ ਡੌਗ ਸੀ ਤੇ ਮੇਰੇ ਹਸਬੰਦ ਨੂੰ ਵੀ ਡੈਮੇਜ ਕਰਦਾ ਸਾਰਾ ਸਿਰ ਤੋਂ ਵੀ ਬਾਹਾਂ ਤੋਂ ਵੀ ਤੇ ਅਸੀਂ ਪੁਲਿਸ ਵੀ ਪੁਲਸ ਕੋਈ ਕਾਰਵਾਈ ਨਹੀਂ ਕਰਦੀ ਵੀ ਅਸੀਂ ਕੰਪਲੇਨ ਵੀ ਲਿਖਾਈ ਜਾ ਕੇ ਉਹਨਾਂ ਨੇ ਕੁਝ ਨਹੀਂ ਕੀਤਾ ਅੱਜ ਫਿਰਦੇ ਪਏ ਸਾਡੇ ਸਾਹਮਣੇ ਸਾਨੂੰ ਟੌਰਚਰ ਕਰਦੇ ਪਏ ਸਾਨੂੰ ਕੁਝ ਵੀ ਹੋ ਸਕਦਾ ਵੈ ਕੁਝ ਵੀ ਇਹਨਾਂ ਕੋ ਸਾਨੂੰ ਡਰ ਰਗਾ ਵੈ ਕਿ ਕੱਲ ਨੂੰ ਸਾਨੂੰ ਕੁਝ ਵੀ ਕਰ ਸਕਦੇ ਆ ਬਸ ਮੇਰੇ ਹੱਥ ਛੋੜ ਕੇ ਬੇਨਤੀ ਮੇਰੇ ਹੈਲਪ ਕੀਤੀ ਜਾਏ ਮੈਨੂੰ ਇਨਸਾਫ ਦਿੱਤਾ ਜਾਏ ਜੋ ਮੇਰੇ ਹਸਬੰਦ ਨਾਲ ਹੋਇਆ ਉਹਨਾਂ ਦਾ ਸੋਨੂ ਸਕੰਦਰ ਉਸਕੇ ਪਾਪਾ ਦਾ ਨਾਮ ਹੈ ਨਿਰਮਲ ਨਿਮਾ ਨਿਰਮਲ ਸਿੰਘ ਵਜਾ ਕੋਈ ਡੋਗ ਹੀ ਆ ਡੋਗ ਨੂੰ ਟਿਕਨ ਨਹੀਂ ਦਿੰਦੇ ਉਹ ਸਿਰਫ ਡੋਗ ਨੂੰ ਮਾਰਦੇ ਆ ਕੋਈ ਵੀ ਡੋਗ ਆਂਦਾ ਗਲੀ 'ਚ ਟਿਕਨ ਨਹੀਂ ਦਿੰਦੇ ਨੂੰ ਸਾਰਿਆਂ ਨੂੰ ਮਾਰਦੇ ਛੋਟੇ ਛੋਟੇ ਬੱਚਿਆਂ ਨੂੰ ਡੰਗਾ ਦੇ ਨਾਲ ਮਾਰਦੇ ਨਹੀਂ ਨਹੀਂ ਸਟ੍ਰੀਟ ਡੋਗ ਆ ਗਾ ਵੈ ਗਲੀ ਦਾ ਡੋਗ ਹੈ ਸਾਡਾ ਫਾਲਤੂ ਪਾਲਤੂ ਡੋਗ ਨਹੀਂ ਗਾ ਤਾਂ ਜੀ ਸਟ੍ਰੀਟ ਡੋਗ ਆ ਗਾ ਉਸ ਦਿਨ ਖਾਣਾ ਪਾਣ ਮੇਰੀ ਬੇਟੀ ਗਈ ਆ ਤੇ ਉਹਨਾਂ ਨੂੰ ਕਹਿੰਦੀ ਮੇਰੀ ਬੇਟੀ ਨੂੰ ਕਹਿੰਦੇ ਕਿ ਇਹਨੂੰ ਇੱਥੋਂ ਲੈ ਜਾ ਜਾਂ ਕੁਝ ਕਰ ਲੈ ਸੀਗਾ ਸੜਾ ਹੀ ਕਿੱਥੇ ਲੱਗ ਜਾਈ ਇਹਨੂੰ ਇਹਨੂੰ ਖਾਣਾ ਨਹੀਂ ਪਾਣਾ ਗਾ ਇਹਨੂੰ ਖਾਣਾ ਨਹੀਂ ਪਾਣਾ ਤੇ ਤੁਸੀਂ ਇਹਨੂੰ ਬਾਹਰ ਕੱਢੋ ਇਸ ਤਰ੍ਹਾਂ ਇਹਨਾਂ ਨੇ ਕਹਿ ਗਿਆ ਅਸੀਂ ਨਹੀਂ ਇਹਨੂੰ ਖਾਣਾ ਪਾਣਾ ਅੰਦਰੋਂ ਡਾਂਗ ਲਿਆ ਕੇ ਉਹਦੇ ਪਹਿਲਾਂ ਡੋਗ ਦੇ ਮਾਰੀ ਉਹਨੂੰ ਸੇਹ ਤੋਂ ਡੈਮੇਜ ਕਰਤਾ ਸਾਰਾ ਅੱਖ ਵੀ ਡੈਮੇਜ ਹੋ ਗਈ ਉਹਦੀ ਫਿਰ ਮੇਰੇ ਹਸਬੰਦ ਨੂੰ ਵੀ ਡੈਮੇਜ ਕਰਤਾ ਡਾਂਗਾ ਡੂੰਗਾ ਮਾਰੀਆਂ ਡਾਂਗ ਟੁੱਟ ਗਈ ਫਿਰ ਅੰਦਰੋਂ ਪਤਾ ਨਹੀਂ ਹੋਰ ਕੋਈ ਚੀਜ਼ ਲਿਆਂਦੀ ਆ ਸਟੀਚਿੰਗ ਲੱਗੇ ਮੱਥੇ ਤੇ ਪੰਜ ਛੇ ਸਟੀਚਿੰਗ ਲੱਗੇ ਬਾਹਾਂ ਤੇ ਸਟੀਚਿੰਗ ਲੱਗੇ ਆ ਤੇ ਸਾਨੂੰ ਬਸ ਇਨਸਾਫ ਚਾਹੀਦਾ ਸਾਨੂੰ ਨਾਲ ਕੋ ਡਰ ਹਰ ਵੇਲੇ ਡਰ ਹੈ ਕਿ ਕੱਲ ਨੂੰ ਹਨੂ ਮਾਰ ਵੀ ਸਕਦੇ ਆ ਸਾਰੀ ਫੈ ਮੈਨੂੰ ਵੀ ਕਰੋ ਖੇਚ ਕੇ ਇਹਨਾਂ ਨੇ ਵਾਲ ਕੁੱਟੇ ਮੇਰੇ ਮੇਰੇ ਕੱਪੜੇ ਪਾੜੇ ਗੰਦੀਆਂ ਗਾਂ ਮੈਨੂੰ ਕੱਢੀਆਂ ਵੈਂ ਸਰ ਮੈਂ ਨਹੀਂ ਬੇਇੱਜ਼ਤੀ ਨਹੀਂ ਬਰਦਾਸ਼ਤ ਕਰ ਸਕਦੀ ਮੇਰੀ ਸਿਰਫ ਹੈਲਪ ਕੀਤੀ ਜਾਵੇ ਮੈਨੂੰ ਇਨਸਾਫ ਦਵਾਇਆ ਜਾਏ ਜੋ ਮੇਰੇ ਪਰਿਵਾਰ ਨਾਲ ਹੋਇਆ ਮੇਰੇ ਬੱਚਿਆਂ ਨਾਲ ਹੋਇਆ ਮੇਰੇ ਨਾਲ ਹੋਇਆ ਇਨਸਾਫ ਦਿੱਤਾ ਜਾਵੇ ਪੁਲਿਸ ਨੂੰ ਸਾਰੀ ਕਾਰਵਾਈ ਸਾਰੀ ਕੀਤੀ ਕੁਝ ਨਹੀਂ ਪੁਲਿਸ ਨੇ ਸਾਡੀ ਬਾਤ ਨਹੀਂ ਪੁੱਛੀਗੀ ਸਰ ਅੱਛਾ ਸਾਰਾ ਕੁਝ ਕੰਪਲੇਨ ਵਗੈਰਾ ਸਾਰਾ ਕੁਝ ਕੀਤੀ ਥਾਣੇ ਜਾ ਗਏ ਪਰ ਪੁਲਿਸ ਇੱਕ ਵਾਰ ਇਹ ਨਾਲ ਸਾਡੇ ਕੋਲ ਹਸਪੀਟਲ ਦਿਨ ਦਿਨ ਮੈਂ ਰਹਿ ਕੇ ਆਈ ਆਪਣੇ ਹਸਬੰਦ ਦੇ ਨਾਲ ਗੁਣਾਣਕ ਹਸਪੀਟਲ ਕੋਈ ਬਾਤ ਨਹੀਂ ਸਾਡੀ ਪੁੱਛੀ ਪੁਲਿਸ ਨੇ ਉੱਥੇ ਵੀ ਨਹੀਂ ਆਈ ਤੇ ਨਾ ਇਹਨਾਂ ਨੂੰ ਅਰੈਸਟ ਕੀਤਾ ਗਾ ਅਸੀਂ ਇਨਸਾਫ ਚਾਹੁੰਦੇ ਹਾਂ ਕਿ ਮੇਰੇ ਹਸਬੰਦ ਨਾਲ ਮੇਰੇ ਨਾਲ ਜੋ ਹੋਇਆ ਵੈ ਮੇਰੇ ਹਸਬੰਦ ਨੂੰ ਡੈਮੇਜ ਕੀਤਾ ਦਿਮਾਗ ਤੋਂ ਜਾਂ ਸੋ ਵੀ ਸਾਡੇ ਨਾਲ ਬੇਅਦਬੀਆਂ ਹੋਈਆਂ ਮੈਂ ਸਾਨੂੰ ਇਨਸਾਫ ਦਿੱਤਾ ਜਾਵੇ ਬਸ ਉਹ ਜਿਹੜੀ ਕੰਪਲੇਂਟ ਆਈ ਉਹਦੇ ਉੱਤੇ ਕਾਰਵਾਈ ਕਰਦਾਂਗੇ ਤਸਦੀਕ ਕਰਨ ਤੋਂ ਬਾਅਦ ਜਿਹੜੇ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਜੋ ਕਾਰਵਾਈ ਬਣਦੀ ਹੋਗੀ ਐਸ ਪਰ ਲਾਗ ਕੀਤੀ ਜਾਊ। ਕਿਹੜਾਈ ਦੱਸਿਆ ਇਹਨਾਂ ਨੇ? ਉਹ ਕੁੱਤੇ ਕੱਤੇ ਦਾ ਕੋ ਮੈਟਰ ਦੱਸਦੇ ਆ ਤਸਦੀਕ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਹੋਣਗੇ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊ। ਮੈਡੀਕਲ ਰਿਪੋਰਟ ਆਈ। ਉਹ ਪੜ ਲਈ ਨੇ ਮੈਡੀਕਲ ਰਿਪੋਰਟ ਆਈ ਤੇ ਵੇਖ ਲਈ ਨੇ। ਅਜੇ ਤੱਕ ਸਾਡੇ ਪੇਸ਼ ਨਹੀਂ ਕੀਤੀ ਜੋ ਕਰਨਗੇ ਦੱਸ ਦਾਂਗੇ।